ਲੰਘੇ ਦਿਨੀ ਜਦੋਂ ਇਹ ਡਿਕਲੇਅਰ ਹੋਇਆ ਕਿ ਭਾਰਤ ਭੂਸ਼ਣ ਆਸ਼ੂ ਹਾਰ ਗਏ ਨੇ, ਭਾਵੇਂ ਉਹ ਦੂਸਰੇ ਸਥਾਨ ਤੇ ਹੀ ਰਹੇ ਪਰ ਉਹ ਹਾਰ ਗਏ ਨੇ, ਉਸੇ ਵੇਲੇ ਇੱਕ ਫੋਟੋ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਕਰ ਰਹੀ ਸੀ, ਰਾਜਾ ਵੜਿੰਗ ਦੀ ਇੱਕ ਤਸਵੀਰ। ਉਸ ਵੇਲੇ ਸ਼ਾਇਦ ਰਾਜਾ ਵੜਿੰਗ ਖਰੜ ਦੇ ਵਿੱਚ ਸੀ ਔਰ ਉੱਥੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਾਸਤੇ ਯੋਗਦਾਨ ਨਿਭਾ ਰਹੇ ਸੀ, ਤੇ ਉਸ ਤਸਵੀਰ ਦੇ ਵਿੱਚ ਰਾਜਾ ਵੜਿੰਗ ਨੇ ਵਿਕਟਰੀ ਦਾ ਨਿਸ਼ਾਨ ਜਿਹੜਾ ਆ ਉਹ ਲਗਾ ਕੇ ਤੇ ਫੋਟੋ ਪਾਈ। ਉਸ ਤੋਂ ਬਾਅਦ ਜਦੋਂ ਭਾਰਤ ਭੂਸ਼ਣ ਆਸ਼ੂ ਹਾਰੇ, ਉਸ ਵੇਲੇ ਕੁਝ ਭਾਵੁਕ ਅੰਦਾਜ਼ ਦੇ ਵਿੱਚ ਵੀ ਨਜ਼ਰ ਆਏ ਭਾਰਤ ਭੂਸ਼ਣ ਆਸ਼ੂ, ਥੋੜ੍ਹੇ ਭਾਵੁਕ ਹੋ ਗਏ ਸੀਗੇ। ਪਰ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਜਦੋਂ ਪੱਤਰਕਾਰ ਨੇ ਇਹ ਪੁੱਛਿਆ ਕਿ ਤੁਹਾਡੇ ਹੀ ਇੱਕ ਲੀਡਰ ਨੇ ਵਿਕਟਰੀ ਦਾ ਨਿਸ਼ਾਨ ਸੋਸ਼ਲ ਮੀਡੀਆ ਦੇ ਉੱਤੇ ਪਾਇਆ, ਤੇ ਇਸ ਦੇ ਜਵਾਬ ਦੇ ਵਿੱਚ ਸ਼ਾਇਦ ਅਣਜਾਣੇ ਵਿੱਚ ਜਾਂ ਜਾਣਬੁੱਝ ਕੇ, ਇਹ ਅਜੇ ਕਿਹਾ ਨਹੀਂ ਜਾ ਸਕਦਾ, ਪਰ ਭਾਰਤ ਭੂਸ਼ਣ ਆਸ਼ੂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਉਸ ਦੀ ਸੋਚ ਛੋਟੀ ਹੋਣੀ ਹੈ। ਹੋ ਸਕਦਾ ਹੈ ਕਈ ਵਾਰ ਬਹੁਤ ਸਾਰੇ ਸਵਾਲ ਇਕੱਠੇ ਆ ਰਹੇ ਹੁੰਦੇ ਆ ਤੇ ਉਦੋਂ ਪਤਾ ਨਹੀਂ ਲੱਗਦਾ ਕਿ ਕੀ ਸਵਾਲ ਹੈ, ਕਿਸ ਬਾਰੇ ਕੀਤਾ ਗਿਆ, ਔਰ ਪਰ ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸੀ ਕਿਉਂਕਿ ਪ੍ਰਧਾਨ ਦੇ ਬਾਰੇ ਸੀ, ਔਰ ਜਵਾਬ ਉਹ ਵੀ ਵੱਡਾ ਮੰਨਿਆ ਜਾਂਦਾ ਕਿਉਂਕਿ ਭਾਰਤ ਭੂਸ਼ਣ ਆਸ਼ੂ ਨੇ ਜਵਾਬ ਦਿੱਤਾ ਹੈ। ਦੋਵਾਂ ਦੇ ਵਿਚਲੀ ਟੈਨਸ਼ਨ ਜਿਹੜੀ ਹੈ ਉਹ ਲੋਕ ਜਾਣਦੇ ਹੈ, ਔਰ ਪ੍ਰਧਾਨ ਦੇ ਬਾਰੇ ਜਦੋਂ ਕੋਈ ਪਾਰਟੀ ਦਾ ਲੀਡਰ, ਉਹ ਖਾਸ ਤੌਰ ਦੇ ਉੱਤੇ ਉਮੀਦਵਾਰ ਇੱਦਾਂ ਦੀ ਗੱਲ ਕਰਦਾ ਹੈ ਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਆ। ਹਜੇ ਵੀ ਇਹ ਜ਼ਰੂਰ ਕਵਾਂਗੇ ਕਿ ਇਹ ਨਹੀਂ ਪਤਾ ਕਿ ਅਚਨਚੇਤ ਹੀ ਇਹ ਗੱਲ ਕਰ ਦਿੱਤੀ ਗਈ ਜਾਂ ਫਿਰ ਜਾਣਬੁੱਝ ਕੇ ਗੱਲ ਆਖੀ ਗਈ ਹੈ, ਇਹ ਅਜੇ ਸਮੇਂ ਦੀ ਗਰਭ ਵਿੱਚ ਹੈ। ਇਹ ਜਾਂ ਤਾਂ ਭਾਰਤ ਭੂਸ਼ਣ ਆਸ਼ੂ ਜਾਣਦੇ ਹੋ ਸਕਦੇ ਨੇ, ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਚਰਚਾ ਜ਼ਰੂਰ ਛੇੜ ਦਿੱਤੀ ਭਾਰਤ ਭੂਸ਼ਣ ਆਸ਼ੂ ਦੇ ਇਸ ਬਿਆਨ ਨੇ। ਕੀ ਬੋਲੇ ਨੇ ਭਾਰਤ ਭੂਸ਼ਣ ਆਸ਼ੂ, ਆਓ ਸੁਣ ਲੈਂਦੇ ਹਾਂ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਕੁਝ ਕੁਝ ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ। ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਵੀ ਬਿਲਕੁਲ ਇੱਕ ਤਰਫਾ ਅਸੀਂ ਇਲੈਕਸ਼ਨ ਹੋਣ ਨਹੀਂ ਦਿੱਤਾ।
ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ।
ਕੁਝ ਕੁਝ ਮੈਨੂੰ ਨਹੀਂ ਪਤਾ, ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ।